Barnala Bathinda national highway ਪਿੰਡ ਧੌਲਾ 'ਚ ਲੁਟੇਰਿਆਂ ਨੇ ਫਿਲਮੀ ਅੰਦਾਜ਼ 'ਚ ਲੁੱਟ ਨੂੰ ਅੰਜਾਮ ਦਿੱਤਾ। ਕਰੀਬ ਬਾਈ ਲੱਖ ਦੀ ਲੁੱਟ ਕਰਕੇ ਫਰਾਰ ਹੋ ਗਏ। ਪੰਦਰਾਂ ਕੁਆਂਟਲ ਸਕ੍ਰੈਪ ਦੇ ਨਾਲ ਭਰੀ ਹੋਈ ਬਲੈਰੋ ਗੱਡੀ ਜਦ ਲੁਧਿਆਣਾ ਤੋਂ ਬਠਿੰਡਾ ਜਾ ਰਹੀ ਸੀ ਤਾਂ ਰਸਤੇ 'ਚ ਅਚਾਨਕ ਇੱਕ ਚਿੱਟੇ ਰੰਗ ਦੀ ਅਰਟਿਕਾ ਆਈ, ਜਿਸ 'ਚ ਪੰਜ ਲੁਟੇਰੇ ਸਵਾਰ ਸੀ। ਉਹਨਾਂ ਨੇ ਗੱਡੀ ਨੂੰ ਰੋਕਿਆ। ਅਰਟਿਕਾ ਸਵਾਰ ਲੁਟੇਰਿਆਂ ਨੇ ਖੁਦ ਨੂੰ ਆਰਟੀਓ ਅਧਿਕਾਰੀ ਦੱਸਦੇ ਹੋਏ ਡਰਾਈਵਰ ਨੂੰ ਕਾਗਜ਼ ਚੈੱਕ ਕਰਾਉਣ ਲਈ ਕਿਹਾ। ਬਲੈਰੋ ਦੀ ਚਾਬੀ ਵੀ ਇਹਨਾਂ ਨੇ ਕੱਢ ਲਈ। ਬਲੈਰੋ ਦੇ ਡਰਾਈਵਰ ਨੇ ਜਦੋਂ ਵਿਰੋਧ ਕੀਤਾ ਤਾਂ ਲੁਟੇਰਿਆਂ ਨੇ ਤੇਜ਼ਧਾਰ ਹਥਿਆਰ ਦਿਖਾ ਕੇ ਉਸ ਨੂੰ ਜ਼ਬਰਨ ਆਪਣੀ ਗੱਡੀ ਦੇ ਵਿੱਚ ਅਗਵਾ ਕਰ ਲਿਆ। ਇਸ ਤੋਂ ਬਾਅਦ ਲੁਟੇਰਿਆਂ ਨੇ ਅਗਵਾ ਕੀਤੇ ਹੋਏ ਡਰਾਈਵਰ ਨੂੰ ਸੰਗਰੂਰ ਦੇ ਕੋਲ ਉਤਾਰਿਆ ਤੇ ਖੁਦ ਪੰਦਰਾਂ ਕੁਆਂਟਲ ਸਕ੍ਰੈਪ ਨਾਲ ਭਰੀ ਬਲੈਰੋ ਗੱਡੀ ਤੇ ਡਰਾਈਵਰ ਤੋਂ ਸੱਤ ਹਜ਼ਾਰ ਰੁਪਏ ਦੀ ਲੁੱਟ ਕਰਕੇ ਫਰਾਰ ਹੋ ਗਏ।
ਮੈਨੂੰ ਕਹਿੰਦੇ ਟੈਕਸ ਵਾਲੀ ਗੱਡੀ ਹੈ, ਚੈੱਕ ਕਰਾ, ਬਿੱਲ ਦੇ। ਮੈਂ ਬਿੱਲ ਦੇ ਤਾਂ ਇੱਕ ਨੇ ਚਾਬੀ ਕੱਢ ਲਈ ਗੱਡੀ ਦੀ ਜੀ। ਚਾਬੀ ਜਦੋਂ ਕੱਢੀ ਮੈਨੂੰ, ਮੈਂ ਚਾਬੀ ਕਦੋਂ ਕੱਢੀ ਜਾਂਦੇ ਹੋ? ਕਹਿੰਦਾ ਵੀ ਬਿੱਲ ਚੈੱਕ ਕਰਾ ਕੇ ਚਾਬੀ ਦਿੰਦੇ ਆ। ਜਿਹਨਾਂ ਨੂੰ ਮੈਂ ਬਿੱਲ ਚੈੱਕ ਕਰਾਉਣ ਗਿਆ, ਇੱਕ ਬੰਦੇ ਨੇ ਸਲਫ ਮਾਰ ਗੱਡੀ ਭਜਾ ਲਈ ਜੀ ਉੱਥੋਂ। ਦੂਜੇ ਮੈਨੂੰ ਧੱਕਾ ਮਾਰਿਆ ਜੀ, ਗੱਡੀ ਵਿੱਚ ਸੁੱਟ ਲਿਆ। ਉਦੋਂ ਮੈਂ ਚਾਕੂ ਲਾ ਲਿਆ ਜੀ। ਕਹਿੰਦੇ ਕਿੰਨੇ ਪਏ ਆ ਜੇਬ ਚੋਂ ਕੱਢ ਦੇ ਸਾਰੇ। ਮੈਂ ਕੱਢਤੇ। ਫਿਰ ਮੈਨੂੰ ਉਹਨਾਂ ਨੇ ਉੱਥੋਂ ਤੱਕ ਮੈਨੂੰ ਸੰਗਰੂਰ ਤੱਕ ਲੈ ਗਏ। ਸੰਗਰੂਰ ਜਾ ਕੇ ਮੈਨੂੰ ਉਹਨਾਂ ਨੇ ਚਲਾ ਕੇ ਧੱਕਾ ਮਾਰਿਆ, ਵਿੱਚ ਹੀ ਮੋਬਾਈਲ ਸੁੱਟ ਕੇ ਮੇਰਾ ਨਾਲ ਦੀ ਨਾਲ ਜੀ। ਉਹਦੇ ਵਿੱਚ ਪੰਦਰਾਂ ਸੌ ਕਿਲੋ ਮਾਲ ਸੀਗਾ ਜੀ, ਗਿਆਰਾਂ ਲੱਖ ਰੁਪਏ ਦਾ ਸਮਾਨ ਉਹਦੇ ਵਿੱਚ ਮੇਰੇ ਕੋਲ ਜੇਬ ਚੋਂ ਲੈ ਕੇ ਸੱਤ ਸੱਤ ਹਜ਼ਾਰ ਰੁਪਏ ਕੱਢ ਕੇ ਜੀ।
ਨਹੀਂ, ਗੱਡੀ ਦੇ ਵਿੱਚ ਕੀ ਮਾਲ ਸੀਗਾ?
ਗੱਡੀ ਦੇ ਵਿੱਚ ਕੋਪਰ ਤਾਂਬਾ ਸੀਗਾ ਜੀ।
ਸਰ, ਕੁੱਟਮਾਰ ਕਰਕੇ ਸਾਡੇ ਡਰਾਈਵਰ ਤੋਂ ਨਾਲ ਤਾਂ ਸਕ੍ਰੈਪ ਦੀ ਭਰੀ ਗੱਡੀ ਲੈ ਗਏ, ਨਾਲੇ ਨਾਲ ਹੀ ਸਾਡੀ ਗੱਡੀ ਵੀ ਲੈ ਗਏ। ਮਤਲਬ ਕਿ ਸਾਡੇ ਡਰਾਈਵਰ ਨੂੰ ਕੁੱਟ ਮਾਰ ਕੇ ਬਾਈ ਤੇਈ ਲੱਖ ਰੁਪਏ ਦਾ ਸਾਡਾ ਟੋਟਲ ਨੁਕਸਾਨ ਹੋ ਗਿਆ। ਉਹ ਮੈਨੂੰ ਡਰਾਈਵਰ ਨੇ ਦੱਸਿਆ ਜੀ, ਪੰਜ ਬੰਦੇ ਸੀ ਜੀ ਕਹਿੰਦਾ।
ਕੋਈ ਪਹਿਲਾਂ ਵੀ ਤੁਹਾਨੂੰ ਕੋਈ ਧਮਕੀ ਜਾਂ ਕੋਈ ਤੁਹਾਡੇ ਪਿੱਛੇ ਲੱਗੇ ਹੋਣ ਬੰਦੇ ਕੋਈ ਗੱਡੀ ਦੇ?
ਨਹੀਂ ਨਹੀਂ ਸਰ, ਨਹੀਂ। ਅਸੀਂ ਆਪਦੇ ਹੱਕ ਦੀ ਮੰਗ ਕਰਦੇ ਹਾਂ, ਸਾਡੀ ਗੱਡੀ ਤੇ ਮਾਲ ਸਾਡਾ ਵਾਪਸ ਕਰਵਾਇਆ ਜਾਵੇ।
ਦਿਨ ਦਿਹਾੜੇ ਰਾਹ ਜਾਂਦਿਆਂ ਹੋਈ ਲੱਖਾਂ ਦੀ ਲੁੱਟ ਤੇ ਫਿਲਹਾਲ ਪੁਲਿਸ ਵੱਲੋਂ ਕੁਝ ਵੀ ਬੋਲਣ ਤੋਂ ਇਨਕਾਰ। ਸੂਬੇ 'ਚ ਜਿਸ ਤਰ੍ਹਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਉਹਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਲੁੱਟਾਂ ਨੂੰ ਅੰਜਾਮ ਦੇਣ ਵਾਲੇ ਬਦਮਾਸ਼ਾਂ ਨੂੰ ਤਾਂ ਜਿਵੇਂ ਵਰਦੀ ਦਾ ਕੋਈ ਖੌਫ ਹੀ ਨਾ ਹੋਵੇ। ਲੁਟੇਰੇ ਕਿਸੇ ਹੋਰ ਨੂੰ ਨਿਸ਼ਾਨਾ ਬਣਾਉਣ ਉਸ ਤੋਂ ਪਹਿਲਾਂ ਕੁੰਭਕਰਨੀ ਨੀਂਦ ਤੋਂ ਜਾਗ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ ਜਾਂ ਨਹੀਂ, ਇਹ ਜ਼ਰੂਰ ਦੇਖਣਾ ਹੋਵੇਗਾ। ਬਰਨਾਲਾ ਤੋਂ ਧਰਮਿੰਦਰ ਧਾਲੀਵਾਲ ਦੀ report, Daily Post Punjab Haryana Himachal. Barnala Bathinda national highway ਪਿੰਡ ਧੌਲਾ 'ਚ ਲੁਟੇਰਿਆਂ ਨੇ ਫਿਲਮੀ ਅੰਦਾਜ਼ 'ਚ ਲੁੱਟ ਨੂੰ ਅੰਜਾਮ ਦਿੱਤਾ। ਕਰੀਬ ਬਾਈ ਲੱਖ ਦੀ ਲੁੱਟ ਕਰਕੇ ਫਰਾਰ ਹੋ ਗਏ। ਪੰਦਰਾਂ ਕੁਆਂਟਲ ਸਕ੍ਰੈਪ ਦੇ ਨਾਲ ਭਰੀ ਹੋਈ ਬਲੈਰੋ ਗੱਡੀ ਜਦ ਲੁਧਿਆਣਾ ਤੋਂ ਬਠਿੰਡਾ ਜਾ ਰਹੀ ਸੀ ਤਾਂ ਰਸਤੇ 'ਚ ਅਚਾਨਕ ਇੱਕ ਚਿੱਟੇ ਰੰਗ ਦੀ ਅਰਟਿਕਾ ਆਈ, ਜਿਸ 'ਚ ਪੰਜ ਲੁਟੇਰੇ ਸਵਾਰ ਸੀ। ਉਹਨਾਂ ਨੇ ਗੱਡੀ ਨੂੰ ਰੋਕਿਆ। ਅਰਟਿਕਾ ਸਵਾਰ ਲੁਟੇਰਿਆਂ ਨੇ ਖੁਦ ਨੂੰ ਆਰਟੀਓ ਅਧਿਕਾਰੀ ਦੱਸਦੇ ਹੋਏ ਡਰਾਈਵਰ ਨੂੰ ਕਾਗਜ਼ ਚੈੱਕ ਕਰਾਉਣ ਲਈ ਕਿਹਾ।
ਬਲੈਰੋ ਦੀ ਚਾਬੀ ਵੀ ਇਹਨਾਂ ਨੇ ਕੱਢ ਲਈ। ਬਲੈਰੋ ਦੇ ਡਰਾਈਵਰ ਨੇ ਜਦੋਂ ਵਿਰੋਧ ਕੀਤਾ ਤਾਂ ਲੁਟੇਰਿਆਂ ਨੇ ਤੇਜ਼ ਧਾਰ ਹਥਿਆਰ ਦਿਖਾ ਕੇ ਉਸ ਨੂੰ ਜ਼ਬਰਨ ਆਪਣੀ ਗੱਡੀ ਦੇ ਵਿੱਚ ਅਗਵਾ ਕਰ ਲਿਆ। ਇਸ ਤੋਂ ਬਾਅਦ ਲੁਟੇਰਿਆਂ ਨੇ ਅਗਵਾ ਕੀਤੇ ਹੋਏ ਡਰਾਈਵਰ ਨੂੰ ਸੰਗਰੂਰ ਦੇ ਕੋਲ ਉਤਾਰਿਆ ਤੇ ਖੁਦ ਪੰਦਰਾਂ ਕੁਆਂਟਲ ਸਕ੍ਰੈਪ ਨਾਲ ਭਰੀ ਬਲੈਰੋ ਗੱਡੀ ਤੇ ਡਰਾਈਵਰ ਤੋਂ ਸੱਤ ਹਜ਼ਾਰ ਰੁਪਏ ਦੀ ਲੁੱਟ ਕਰਕੇ ਫਰਾਰ ਹੋ ਗਏ।
ਮੈਨੂੰ ਕਹਿੰਦੇ ਟੈਕਸ ਵਾਲੀ ਗੱਡੀ ਆ, ਚੈੱਕ ਕਰਾ, ਬਿੱਲ ਦੇ। ਮੈਂ ਬਿੱਲ ਦੇ ਤਾਂ ਇੱਕ ਨੇ ਚਾਬੀ ਕੱਢ ਲਈ ਗੱਡੀ ਦੀ ਜੀ। ਚਾਬੀ ਜਦੋਂ ਕੱਢੀ ਮੈਨੂੰ, ਮੈਂ ਚਾਬੀ ਕਦੋਂ ਕੱਢੀ ਜਾਂਦੇ ਹੋ? ਕਹਿੰਦਾ ਵੀ ਬਿੱਲ ਚੈੱਕ ਕਰਾ ਕੇ ਚਾਬੀ ਦਿੰਦੇ ਆ। ਜਦੋਂ ਮੈਂ ਬਿੱਲ ਚੈੱਕ ਕਰਾਉਣ ਗਿਆ, ਇੱਕ ਬੰਦੇ ਨੇ ਸਲਫ ਮਾਰ ਗੱਡੀ ਭਜਾ ਲਈ ਜੀ ਉੱਥੋਂ। ਦੂਜੇ ਮੈਨੂੰ ਧੱਕਾ ਮਾਰਿਆ ਜੀ, ਗੱਡੀ ਵਿੱਚ ਸੁੱਟ ਲਿਆ। ਉਦੋਂ ਮੈਂ ਚਾਕੂ ਲਾ ਲਿਆ ਜੀ। ਕਹਿੰਦੇ ਕਿੰਨੇ ਪਏ ਆ ਜੇਬ ਚੋਂ ਕੱਢ ਦੇ ਸਾਰੇ। ਮੈਂ ਕੱਢਤੇ। ਫਿਰ ਮੈਨੂੰ ਉਹਨਾਂ ਨੇ ਉੱਥੋਂ ਤੱਕ ਮੈਨੂੰ ਸੰਗਰੂਰ ਤੱਕ ਲੈ ਗਏ। ਸੰਗਰੂਰ ਜਾ ਕੇ ਮੈਨੂੰ ਉਹਨਾਂ ਨੇ ਚਲਾ ਕੇ ਧੱਕਾ ਮਾਰਿਆ, ਵਿੱਚ ਹੀ ਮੋਬਾਈਲ ਸੁੱਟ ਕੇ ਮੇਰੇ ਨਾਲ ਦੀ ਨਾਲ ਜੀ। ਉਹਦੇ ਵਿੱਚ ਪੰਦਰਾਂ ਸੌ ਕਿਲੋ ਮਾਲ ਸੀਗਾ ਜੀ, ਗਿਆਰਾਂ ਲੱਖ ਰੁਪਏ ਦਾ ਸਮਾਨ ਉਹਦੇ ਵਿੱਚ ਮੇਰੇ ਕੋਲ ਜੇਬ ਚੋਂ ਲੈ ਕੇ ਸੱਤ ਸੱਤ ਹਜ਼ਾਰ ਰੁਪਏ ਕੱਢ ਕੇ ਜੀ।
ਨਹੀਂ, ਗੱਡੀ ਦੇ ਵਿੱਚ ਕੀ ਮਾਲ ਸੀਗਾ?
ਗੱਡੀ ਦੇ ਵਿੱਚ ਕੋਪਰ ਤਾਂਬਾ ਸੀਗਾ ਜੀ।
ਸਰ, ਕੁੱਟਮਾਰ ਕਰਕੇ ਸਾਡੇ ਡਰਾਈਵਰ ਤੋਂ ਨਾਲ ਤਾਂ ਸਕ੍ਰੈਪ ਦੀ ਭਰੀ ਗੱਡੀ ਲੈ ਗਏ, ਨਾਲੇ ਨਾਲ ਹੀ ਸਾਡੀ ਗੱਡੀ ਵੀ ਲੈ ਗਏ। ਮਤਲਬ ਕਿ ਸਾਡੇ ਡਰਾਈਵਰ ਨੂੰ ਕੁੱਟ ਮਾਰ ਕੇ ਬਾਈ ਤੇਈ ਲੱਖ ਰੁਪਏ ਦਾ ਸਾਡਾ ਟੋਟਲ ਨੁਕਸਾਨ ਹੋ ਗਿਆ। ਉਹ ਮੈਨੂੰ ਡਰਾਈਵਰ ਨੇ ਦੱਸਿਆ ਜੀ ਪੰਜ ਬੰਦੇ ਸੀ ਜੀ ਕਹਿੰਦਾ।
ਕੋਈ ਪਹਿਲਾਂ ਵੀ ਤੁਹਾਨੂੰ ਕੋਈ ਧਮਕੀ ਜਾਂ ਕੋਈ ਤੁਹਾਡੇ ਪਿੱਛੇ ਲੱਗੇ ਹੋਣ ਬੰਦੇ ਕੋਈ ਗੱਡੀ ਦੇ?
ਨਹੀਂ ਨਹੀਂ ਸਰ, ਨਹੀਂ। ਅਸੀਂ ਆਪਦੇ ਹੱਕ ਦੀ ਮੰਗ ਕਰਦੇ ਹਾਂ, ਸਾਡੀ ਗੱਡੀ ਤੇ ਮਾਲ ਸਾਡਾ ਵਾਪਸ ਕਰਵਾਇਆ ਜਾਵੇ।
ਦਿਨ ਦਿਹਾੜੇ ਰਾਹ ਜਾਂਦਿਆਂ ਹੋਈ ਲੱਖਾਂ ਦੀ ਲੁੱਟ ਤੇ ਫਿਲਹਾਲ ਪੁਲਿਸ ਵੱਲੋਂ ਕੁਝ ਵੀ ਬੋਲਣ ਤੋਂ ਇਨਕਾਰ। ਸੂਬੇ 'ਚ ਜਿਸ ਤਰ੍ਹਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਉਹਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਲੁੱਟਾਂ ਨੂੰ ਅੰਜਾਮ ਦੇਣ ਵਾਲੇ ਬਦਮਾਸ਼ਾਂ ਨੂੰ ਤਾਂ ਜਿਵੇਂ ਵਰਦੀ ਦਾ ਕੋਈ ਖੌਫ ਹੀ ਨਾ ਹੋਵੇ। ਲੁਟੇਰੇ ਕਿਸੇ ਹੋਰ ਨੂੰ ਨਿਸ਼ਾਨਾ ਬਣਾਉਣ ਉਸ ਤੋਂ ਪਹਿਲਾਂ ਕੁੰਭਕਰਨੀ ਨੀਂਦ ਤੋਂ ਜਾਗ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ ਜਾਂ ਨਹੀਂ, ਇਹ ਜ਼ਰੂਰ ਦੇਖਣਾ ਹੋਵੇਗਾ। ਬਰਨਾਲਾ ਤੋਂ ਧਰਮਿੰਦਰ ਧਾਲੀਵਾਲ ਦੀ ਰਿਪੋਰਟ, Daily Post Punjab Haryana Himachal.